ਪਿੰਡ ਜੀਦੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ। ਮਹਿੰਦਰਾ ਅਰਜਨ ਛੇ ਸੌ ਪੰਜ ਡੀ I tractor ਆ, ਮਾਲਕ ਆਪਣੇ ਕੋਲੇ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਕੀ ਹਾਲ ਆ ਬਾਈ, ਠੀਕ ਹੋ?
ਠੀਕ ਠਾਕ ਜੀ, ਵਧੀਆ। ਤੁਸੀਂ ਦੱਸੋ ਬਾਈ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਬਾਈ, ਇਹ ਜਿਹੜਾ ਆਪਣੇ ਕੋਲੇ ਅਰਜਨ ਆ ਅੱਜ, ਮਾਡਲ ਕਿਹੜਾ?
ਇਹ ਮਾਡਲ ਦੋ ਹਜ਼ਾਰ ਉੱਨੀ ਆ ਬਾਈ ਜੀ।
ਠੀਕ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਆ। ਨੰਬਰ ਬਾਈ ਗੱਲ ਕਰੀਏ ਪੰਜਾਬ ਆ?
ਹਾਂਜੀ, ਲੋਕਲ ਫਰੀਦਕੋਟ ਦਾ ਹੀ ਨੰਬਰ ਆ ਬਾਈ।
ਠੀਕ ਹੈ ਜੀ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਹੈ। ਗੱਲ ਕਰੀਏ ਆਪਾਂ ਇਹ tractor ਦੇ ਟਾਇਰਾਂ ਦੀ ਬਾਈ।
ਇਹਦੇ ਟਾਇਰ ਨਾਲ ਦੇ ਪਚਾਸੀ ਪੈਸੇ ਆ ਜੀ।
ਠੀਕ ਆ, ਪਚਾਸੀ ਪਰਸੈਂਟ ਟਾਇਰ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਕਿਤੋਂ ਖੁੱਲਿਆ ਹੋਵੇ ਆਉਣ ਜਾਣ ਦਾ ਖਰਚਾ ਦੇ ਦਾਂਗੇ ਗਾਹਕ ਨੂੰ, ਕਿਤੋਂ ਰੰਗ ਹੋਵੇ ਤਾਂ ਵੀ ਗਾਰੰਟੀ ਆ।
ਠੀਕ ਆ, ਵੀ ਫੁੱਲ ਗਾਰੰਟੀ ਆ, ਵੀ ਜੇ ਕਿਤੋਂ ਵੀ tractor ਤੇ ਖੁੱਲਿਆ ਹੋਵੇ ਤੇ ਵੀ ਆਉਣ ਜਾਣ ਦਾ ਖਰਚਾ ਦਿਓਗੇ?
ਹਾਂਜੀ ਹਾਂਜੀ ਹਾਂਜੀ, ਇਹ ਨਾ ਬਾਈ ਜੀ ਜਮਾ ਫੁੱਲ ਟੌਪ ਮਾਡਲ ਆ, ਚੇਂਜਰ ਗੇਅਰ ਵਾਲਾ। ਜੇ ਫੋਰ ਬਾਈ ਫੋਰ ਕਰਨਾ ਹੋਵੇ ਤਾਂ ਇਹਦੇ ਪਲੇਟ ਲੱਗੀ ਹੋਈ ਥੱਲੇ, ਹਿੱਸਾ ਲਾ ਕੇ ਫੋਰ ਬਾਈ ਫੋਰ ਵੀ ਹੋ ਜਾਂਦਾ।
ਅੱਛਾ, ਵੀ ਫੋਰ ਬਾਈ ਫੋਰ ਵੀ ਹੋ ਸਕਦਾ ਏ।
ਹਾਂ, ਜਮਾ ਟੌਪ ਵਾਲਾ ਮਾਡਲ ਆ ਇਹ।
ਟੌਪ ਮਾਡਲ ਆ, ਚੇਂਜਰ ਮੈਟ।
ਹਾਂਜੀ ਹਾਂਜੀ।
ਰੰਗ ਪੇਂਟ ਦੀ ਗੱਲ ਕਰੀਏ,
ਆਉਣ ਜਾਣ ਦਾ ਖਰਚਾ ਦੇ ਦੂ, ਜੇ ਕਿਤੇ ਰੰਗ ਦੀ ਕਲਮ ਵੀ ਲੱਗੀ ਹੋਵੇ ਸਾਰੇ tractor.
ਜੇ ਕਿਤੇ ਕਲਮ ਵੀ ਲੱਗੀ ਹੋਵੇ ਤਾਂ ਫੁੱਲ ਗਾਰੰਟੀ ਆ ਨਾ।
ਹਾਂਜੀ ਹਾਂਜੀ, ਨਾਲ ਦੇ ਟਾਇਰ ਆ ਬਾਈ ਜੀ। ਦੋ ਹਜ਼ਾਰ ਉੱਨੀ ਦਾ ਹੀ ਮਾਰਕ ਆ, ਉੱਨੀ ਦੀ ਆਰ ਸੀ।
ਠੀਕ ਆ, ਉੱਨੀ ਦੇ ਹੀ ਮਾਰ ਕੇ ਤੇ ਉੱਨੀ ਦੀ ਆਰ ਸੀ ਆ।
ਹਾਂਜੀ, ਹਜੇ ਤੱਕ ਆ ਨਾ ਰਿੰਬਾਂ ਤੇ ਸਟਿੱਕਰਾਂ ਵਾਲੀਆਂ ਮੋਹਰਾਂ ਮਾਰਾਂ ਉਵੇਂ ਹੀ ਪਈਆਂ ਬਾਈ ਸਾਰੇ tractor.
ਆਉਣ ਜਾਣ ਦਾ ਖਰਚਾ ਦੇਊਗਾ ਬਾਈ। ਠੀਕ ਆ ਬਾਈ, ਹੁਣ ਗੱਲ ਕਰੀਏ ਬਾਈ ਆਪਾਂ ਡਾਕੂਮੈਂਟ ਪੂਰੇ ਆ,
ਬਹੁਤ ਜ਼ਿਆਦਾ ਡਾਕੂਮੈਂਟ ਸਾਰਾ ਕੁਝ ਮਿਲੂਗਾ ਜੀ। ਫਸਟ ਓਨਰ ਆ, ਪਹਿਲੇ ਘਰੋਂ ਲਿਆ ਆਪਾਂ,
ਫਸਟ ਓਨਰ ਆ।
ਪਹਿਲੇ ਮਾਲਕ ਤੋਂ ਲਿਆ ਜੀ। ਕਿਤੋਂ ਖੁੱਲਿਆ ਹੋ ਗਿਆ ਟੂਬਾ ਟਾਬਾ ਨਾਲ ਚੈੱਕ ਕਰਾ ਦੇ, ਆਉਣ ਜਾਣ ਦਾ ਆਪਾਂ ਖਰਚਾ ਦੇ ਦਾਂਗੇ ਗਾਹਕ ਨੂੰ, ਕਿਤੇ ਵੀ ਚਾਬੀ ਲੱਗੀ ਹੋਵੇ।
ਠੀਕ ਆ, ਵੀ tractor ਐਨ ਨਗੀਨਾ ਪੀਸ ਆ ਆਪਾਂ ਕਹਿ ਸਕਦੇ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਸਮਾਨ tractor ਨਾਲ ਬਾਈ ਪੂਰਾ, ਫਾਈਬਰ ਹੁੱਡ ਸਾਰਾ ਆਈ ਮਿਲੂਗਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਲੱਗੀ ਹੋਈ ਆ, ਸਾਰਾ ਆਈ ਆਈ ਦੇ ਦਾਂਗੇ ਜੀ।
ਠੀਕ ਆ ਜੀ,
ਬਾਕੀ ਹਜੇ ਤੱਕ ਨਾ ਰੇਸ ਵਾਲੀਆਂ ਸੀਲਾਂ ਸੂਲਾਂ ਬਾਈ ਉਵੇਂ ਲੱਗੀਆਂ ਹੋਈਆਂ, ਤੂੰ ਚੈੱਕ ਕਰਵਾਉਣਾ।
ਠੀਕ ਆ ਬਾਈ। ਸ਼ੋ ਚੱਕ ਕੇ ਵੀ ਵਿਖਾ ਦਿਆ ਕਰੀ, ਐਨ ਸ਼ੋਰੂਮ ਕੰਡੀਸ਼ਨ tractor ਪਿਆ ਹਨਾ ਆਪਾਂ ਕਹਿ ਸਕਦੇ ਹਾਂ ਬਾਈ।
ਹਜੇ ਤੱਕ ਇਹਦੇ ਟੈਪਟ ਕਵਰ ਨੂੰ ਵੀ ਚਾਬੀ ਨਹੀਂ ਲੱਗੀ ਵੀ ਬਾਈ ਜੀ, ਚੈੱਕ ਕਰਾ ਦੇ।
ਠੀਕ ਆ ਬਾਈ,
ਹਜੇ ਤੱਕ ਆ ਪੰਪ ਵਾਲੀਆਂ ਸੀਲਾਂ ਨਾ ਨਹੀਂ ਖੁੱਲ ਜਾਂਦੀਆਂ ਬਾਈ ਕਿਤੇ ਦੀ ਕਿਤੇ, ਉਵੇਂ ਸਾਰੀਆਂ ਉਵੇਂ ਲੱਗੀਆਂ ਪਈਆਂ।
ਉਵੇਂ ਸਾਰਾ tractor ਰੀਜਨਲ ਦਾ ਰੀਜਨਲ ਆ।
ਕਿਸੇ ਨੌਜਲ ਨੂੰ ਚਾਬੀ ਨਹੀਂ ਲੱਗੀ, ਕੋਈ ਪੰਪ ਨਾਲ ਨਹੀਂ ਛੇੜਛਾੜ ਹੋਈ।
ਠੀਕ ਆ ਬਾਈ,
ਕਿਤੋਂ ਰੰਗ ਦੀ ਕਲਮ ਵੀ ਲੱਗੀ ਹੋਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੁਬਾਰਾ ਵੀ ਕਹਿਣਾ, ਆਉਣ ਜਾਣ ਦਾ ਖਰਚ ਦੇ ਦੂੰਗਾ। ਟਾਇਰ ਜੈਨੂਅਨ ਨਾਲ ਦਾ, ਕੋਈ ਇਹ ਨਹੀਂ ਵੀ ਦੁਬਾਰਾ ਮਾਰ ਕੇ ਵਾਲੇ ਲੈ ਕੇ ਪਤਾ ਜਾਂ ਕਿਵੇਂ, ਜਿੰਨਾ ਵੀ ਹੈਗਾ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਵਾ।
ਠੀਕ ਆ, ਵੀ ਜਿਹੜਾ ਲੈ ਗਿਆ ਬਾਈ ਯਾਦ ਕਰੂਗਾ ਹੈ।
ਪੱਕਾ ਜੀ ਪੱਕਾ। ਮੈਂ ਕਿਹਾ
ਠੀਕ ਆ, ਹੁਣ ਆਪਾਂ ਸਾਰੀਆਂ ਗੱਲਾਂ ਛੱਡੋ ਬਾਈ, ਰੇਟ ਕੀ ਆ?
ਰੇਟ ਇਹਦਾ ਬਾਈ ਜੀ ਪੰਜ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ। ਅਗਲਾ ਡਿਮਾਂਡ ਜਿੰਨੀ ਮਰਜ਼ੀ ਕਰਾ ਲੇ, ਪਰ ਆਪਣਾ ਫਿਕਸ ਜਿਹਾ ਰੇਟ ਹੀ ਇਹ ਚੋਂ ਮਾਣ ਤਾਣ ਹੀ ਹੋਊ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂ।
ਪੰਜ ਲੱਖ ਅੱਸੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਕਿਹੜੇ ਪਿੰਡ ਵਿਕਾਊ ਆ?
ਆਪਣਾ ਜੀਦਾ ਪਿੰਡ ਹੈ ਜੀ, ਬਠਿੰਡਾ ਡਿਸਟ੍ਰਿਕਟ ਹੈ।
ਠੀਕ ਹੈ ਜੀ, ਨੰਬਰ ਬੋਲ ਦਿਓ।
ਬਹੁਤ ਜ਼ਿਆਦਾ ਨਵਾਂ tractor ਆ ਬਾਈ, ਇੱਧਰ ਸਾਰੇ ਕੈਮਰਾ ਮਾਰ ਕੇ ਚੈੱਕ ਕਰਾ ਦੇ, ਕੱਲੀ ਕੱਲੀ ਚੀਜ਼ tractor ਦੀ ਨਾਲ ਦੀ ਆ ਹਜੇ ਤੱਕ।
ਠੀਕ ਆ ਬਾਈ, ਵੀ ਕੰਪਨੀ ਆ, ਕੰਪਨੀ ਸ਼ੋਰੂਮ ਕੰਡੀਸ਼ਨ ਆ,
ਹਾਂਜੀ ਹਾਂਜੀ ਹਾਂਜੀ। ਬੰਦਾ ਯਾਰ ਫੋਨ ਤੇ ਮੰਗਾ ਲੇ tractor ਤਾਂ ਵੀ ਆਪਣੀ ਗਾਰੰਟੀ ਹੋਊ ਬਾਈ ਜੀ ਇਹਦੀ।
ਵੀ ਕੋਈ ਲਾਂਭੇ ਵਾਲੀ ਗੱਲ ਨਹੀਂ ਆਉਂਦੀ ਹਨਾ ਬਾਈ।
ਮੈਂ ਆਖਿਆ ਯਾਰ ਇੱਕ ਪਰਸੈਂਟ ਵੀ ਨਹੀਂ ਬਾਈ, ਕਿਤੋਂ ਖੁੱਲਿਆ ਹੋਵੇ ਉਹਦੀ ਵੀ ਮੇਰੀ ਗਾਰੰਟੀ ਆ, ਬੰਦਾ ਸਾਬਤ ਕਰ ਦੇ ਆ ਕੇ ਵੀ ਤੂੰ ਐਂ ਕਿਹਾ ਸੀ ਬਾਈ ਇੱਥੋਂ tractor ਦੀ ਚਾਬੀ ਲੱਗੀ ਵੀ।
ਠੀਕ ਆ ਬਾਈ, ਤੇ ਆਪਦਾ ਨੰਬਰ।
ਆਹ ਚੀਜ਼ਾਂ ਨਾ ਬਾਈ ਆਮ ਬੰਦਾ ਨਹੀਂ ਚੁਕਾ ਦਿੰਦਾ, ਜਿੰਨੀਆਂ ਹੈਗੀਆਂ ਜਿਹਨੂੰ ਨਹੀਂ ਰੱਖੀਆਂ ਆਪਾਂ ਕਿਤੇ ਕਲਮ ਵੀ ਨਹੀਂ ਨੇੜੇ ਕਰੀ ਰੱਖ।
ਠੀਕ ਆ ਬਾਈ,
ਹਾਂਜੀ, ਆਹ ਬਾਕੀ ਪਲੇਟ ਪਲੂਟ ਬਾਈ ਚੈੱਕ ਕਰਾ ਦੇ, ਸਾਰੀ ਉਵੇਂ ਦੀ ਉਵੇਂ ਲੱਗੀ ਵੀ ਆ।
ਸਾਰਾ ਵੀ ਸਰਵਿਸ ਵੀ ਕੰਪਨੀ ਰਿਕਾਰਡ ਨਾਲ ਹੀ ਹੋਈ ਆ।
ਕੰਪਨੀ ਰਿਕਾਰਡ ਨਾਲ ਲੋਕਲ ਫਰੀਦਕੋਟ ਹੀ ਨਵਾਂ ਨਿਕਲਿਆ ਹੋਇਆ ਬਾਈ ਆਪਣੇ।
ਠੀਕ ਆ, ਫ੍ਰੀ।
ਆਹ ਆਹ ਸਟਿੱਕਰ ਇੱਧਰ ਵੀ ਬਾਈ ਉਵੇਂ ਦਾ ਉਵੇਂ ਪਿਆ।
ਠੀਕ ਆ, ਵੀ ਨਗੀਨਾ ਪੀਸ ਆਪਾਂ ਕਹਿ ਸਕਦੇ ਹਾਂ ਬਾਈ, ਹਨਾ?
ਮੈਂ ਕਿਹਾ ਬਾਈ ਯਾਰ, ਬਾਕੀ ਤੂੰ ਰੋਜ਼ ਹੀ ਕੰਮ ਕਰਦਾ, ਤੈਨੂੰ ਵੀ ਪਤਾ ਹੀ ਆ।
ਹਾਂਜੀ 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 ਬਾਈ, ਤੇ ਕੰਟੈਕਟ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਆਪਣਾ ਹੈਗਾ ਪਚੱਤਰ ਦੋ ਉਨਾਨਵੇਂ ਜੀ ਛਿਆਲੀ ਅੱਠ ਸੌ ਅਠੱਤੀ।
ਹਾਂਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ ਵੀ ਜਿਹੜਾ ਸ਼ੇਅਰ ਕਰਕੇ ਉਹ ਮਾਨ ਤਾਨ ਕਰ ਦਿਓ ਜੇ, ਹਨਾ?
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਾਈ ਯਾਰ, ਪਰ ਜਿਹੜਾ ਲੈ ਗਿਆ ਗੁਣ ਗਾਊਗਾ tractor ਇੰਨਾ ਕਿੰਨਾ ਮਾਲ।
ਠੀਕ ਆ, ਵੀ ਯਾਦ ਹੀ ਕਰੂਗਾ ਜਿਹੜਾ ਲੈ ਗਿਆ।
ਮੈਂ ਕਿਹਾ ਪੱਕਾ ਕੋਈ ਮਸ਼ੀਨ ਮਸ਼ੂਨ ਤੇ ਨਹੀਂ ਚੱਲਿਆ ਬਾਈ, ਆ ਜਾਲੀ ਜੂਲੀ ਸਾਰੀ ਰੇਡੀਏਟਰ ਵਾਲੀ ਉਵੇਂ ਦੀ ਉਵੇਂ ਹੀ ਪਈ।
ਠੀਕ ਆ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।